ਪ੍ਰੋਗਰਾਮ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਬਰਾਦਰੀਆਂ ਦੇ ਜਿਹੜੇ ਚੌਦਾਂ ਪੰਦਰਾਂ ਬੋਰਡ ਬਣਾਏ ਗਏ ਹਨ, ਉਹਨਾਂ ਦੇ ਵਿੱਚ ਰਾਮਗੜੀਆ ਸਮਾਜ ਨੂੰ ਵੀ ਨੁਮਾਇੰਦਗੀ ਦਿੱਤੀ ਗਈ ਹੈ ਔਰ ਪੰਜਾਬ ਸਰਕਾਰ ਵੱਲੋਂ ਰਾਮਗੜੀਆ ਵੈਲਫੇਅਰ ਬੋਰਡ ਦੀ ਸਥਾਪਨਾ ਕੀਤੀ ਗਈ ਹੈ, ਜਿਸ ਦੇ ਚੇਅਰਮੈਨ ਸਾਡੇ ਬਹੁਤ ਹੀ ਪੁਰਾਣੇ ਸਾਥੀ, ਬਹੁਤ ਹੀ ਇਮਾਨਦਾਰ ਸਾਰ ਸੰਤੋ ਆਪਣਾ ਸੱਤਪਾਲ ਸਿੰਘ ਜੀ ਸੋਖੀ ਨੂੰ ਨਿਯੁਕਤ ਕੀਤਾ ਗਿਆ। ਉਸ ਦੇ ਨਾਲ ਹੀ ਸਾਡੇ ਜਥੇਬੰਦੀ ਦੇ ਜਿਹੜੇ ਸੀਨੀਅਰ ਵਾਈਸ ਪ੍ਰਧਾਨ ਹਨ ਸਰਦਾਰ ਆਪਣਾ ਸਰਨਜੀਤ ਸਿੰਘ ਜੀ ਸੀਈਸੀ ਪੈਨ ਵਾਲੇ ਤੇ ਸਰਦਾਰ ਸਤਨਾਮ ਸਿੰਘ ਮਠਾੜੂ ਜਿਹੜੇ ਨੌਜਵਾਨ ਨੇਤਾ ਹਨ, ਇਹ ਮੈਂਬਰ ਬਣਾਏ ਗਏ ਹਨ। ਬਹੁਤ ਖੁਸ਼ੀ ਵਾਲੀ ਗੱਲ ਹੈ। ਮੈਂ ਉਮੀਦ ਕਰਦਾ ਕਿ ਮੈਂਬਰ ਸਾਹਿਬਾਨ ਕੋਲੋਂ ਔਰ ਚੇਅਰਮੈਨ ਸਾਹਿਬ ਕੋਲੋਂ ਵੀ ਇਹ ਜਿਹੜਾ ਬੋਰਡ ਬਣਿਆ, ਇਹ ਰਾਮਗੜੀਆ ਸਮਾਜ ਦੀ ਬਿਹਤਰੀ ਵਾਸਤੇ ਠੋਸ ਉਪਰਾਲੇ ਕਰੇਗਾ ਔਰ ਰਾਮਗੜੀਆ ਸਮਾਜ ਦੇ ਜਿਹੜੇ ਦੱਬੇ ਕੁਚਲੇ ਲੋੜਵੰਦ ਲੋਕ ਹਨ, ਉਹਨਾਂ ਦੀ ਸਹਾਇਤਾ ਕਰੇਗਾ। ਅੱਜ ਦਾ ਇਹ ਸਨਮਾਨ ਸਮਾਰੋਹ ਰੱਖਿਆ ਗਿਆ। ਚੇਅਰਮੈਨ ਸਾਹਿਬ ਦਾ ਅਸੀਂ ਹੀ ਸਨਮਾਨ ਕਰਨਾ ਹੈ, ਮੈਂਬਰ ਸ਼ਰਨਜੀਤ ਸਿੰਘ ਜੀ ਦਾ ਕਰਨਾ ਹੈ ਔਰ ਮਠਾਰੂ ਸਾਹਿਬ ਦਾ ਕਰਨਾ ਹੈ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਵੈਲਫੇਅਰ ਬੋਰਡ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਰਾਮਗੜੀਆ ਵੈਲਫੇਅਰ ਬੋਰਡ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅੱਜ ਬੜਾ ਖੁਸ਼ੀ ਦਾ ਦਿਹਾੜਾ ਹੈ ਕਿ ਪੰਜਾਬ ਸਰਕਾਰ ਨੇ ਦਾਸ ਨੂੰ ਰਾਮਗੜੀਆ ਸਮਾਜ ਦੀ ਸੇਵਾ ਕਰਨ ਵਾਸਤੇ ਨਿਯੁਕਤ ਕੀਤਾ ਹੈ।
ਬਾਅਦ ਕਰ ਲੈਣੇ।
ਤੇ ਮੈਂ ਬੜੇ ਲੰਮੇ ਸਮੇਂ ਤੋਂ ਰਾਮਗੜੀਆ ਸਮਾਜ ਦੇ ਨਾਲ ਵਿਚਰਦਾ ਆ ਰਿਹਾ, ਕਿਉਂਕਿ ਮੈਂ ਵੀ ਇਸ ਸਮਾਜ ਦਾ ਜੋ ਪੈਦਾ ਹੋਇਆ ਹਾਂ। ਤੇ ਮੈਂ ਜਦੋਂ ਅੰਮ੍ਰਿਤਸਰ ਦੇ ਵਿੱਚ ਜਦੋਂ ਆਪ ਸਾਡੇ ਸਤਿਕਾਰਯੋਗ ਸਰਦਾਰ ਓਂਕਾਰ ਸਿੰਘ ਸੰਧੂ ਜੀ, ਸਰਦਾਰ ਪਿਆਰਾ ਸਿੰਘ ਮਠਾਰੂ ਜੀ, ਹੋਰ ਇਹ ਜਿਹੜੇ ਸਾਡੇ ਪਤਵੰਤੇ ਜਿਹੜੇ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਨੇ ਇਹ ਲੱਖਾਂ ਰੁਪਈਆ ਲਾ ਕੇ ਗੇਟ ਬਣਾਇਆ, ਇਸ ਤਰ੍ਹਾਂ ਬਿਰਧ ਘਰ ਬਣਾਏ ਆ, ਇਸ ਤਰ੍ਹਾਂ ਕਰਕੇ ਬਹੁਤ ਸਾਰੀਆਂ ਸਾਡੇ ਸਮਾਜ ਨੇ ਕੰਮ ਕੀਤਾ। ਪਰ ਦੁੱਖ ਵਾਲੀ ਗੱਲ ਇਹ ਰਹੀ ਕਿ ਪਿਛਲੀਆਂ ਸਰਕਾਰਾਂ ਨੇ ਸਾਡੀ ਜਿਹੜੀ ਰਾਮਗੜੀਆ ਸਮਾਜ ਹੈ ਉਹਨਾਂ ਦੀ ਕੋਈ ਖਬਰ ਨਹੀਂ ਲਈ, ਸਿਰਫ ਵੋਟਾਂ ਦਾ ਹਿੱਸਾ ਹੀ ਜਿਹੜਾ ਬਣਾ ਕੇ ਰੱਖਿਆ। ਹੁਣ ਸਾਨੂੰ ਮਾਨ ਸਾਹਿਬ ਨੇ ਦਾ ਬਹੁਤ ਧੰਨਵਾਦ ਹੈ ਕਿ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਮਿਲਿਆ ਤੇ ਅਸੀਂ ਸਮਾਜ ਦੇ, ਰਾਮਗੜੀਆ ਸਮਾਜ ਦੇ ਤਹਿ ਦਿਲੋਂ ਸ਼ੁਕਰੀਆ ਕਰਦੇ ਹਾਂ ਕਿ ਸਾਨੂੰ ਇਹਨਾਂ ਨੇ ਸੱਦ ਕੇ ਸਾਡਾ ਮਨ ਮਾਨ ਸਨਮਾਨ ਕੀਤਾ ਹੈ। ਸਾਡੇ ਜਿਹੜੇ ਨਾਲ ਮੈਂਬਰ ਹੈ, ਇਹਨਾਂ ਦੇ ਨਾਲ ਸਾਨੂੰ ਸਾਡਾ ਮਾਨ ਸਨਮਾਨ ਕੀਤਾ ਹੈ ਤੇ ਅਸੀਂ ਇਹਨਾਂ ਨੂੰ ਭਰੋਸਾ ਦਿਵਾਉਂਦੇ ਹਾਂ ਕਿ ਜਿਹੜੀਆਂ ਵੀ ਇਹਨਾਂ ਦੀਆਂ ਮੰਗਾਂ ਜਾਂ ਸਾਡੇ ਸਮਾਜ ਦੀਆਂ ਜਿਹੜੇ ਲੰਮੇ ਸਮੇਂ ਤੋਂ ਅਧੂਰੇ ਕੰਮ ਨੇ, ਅਧੂਰੀਆਂ ਜਿਹੜੀਆਂ ਚੀਜ਼ਾਂ ਸਾਡੇ ਕੋਲ ਪਈਆਂ, ਇੱਕ ਜੀ ਫੰਡਾਂ ਦੀ ਘਾਟ ਕਰਕੇ ਜਾਂ ਇੱਕ ਮਾਨ ਸਨਮਾਨ ਦੀ ਘਾਟ ਕਰਕੇ, ਉਹ ਅਸੀਂ ਇਹਨਾਂ ਨੂੰ ਪੂਰੀ ਵਿਸ਼ਵਾਸ ਦਿਵਾਵਾਂਗੇ ਕਿ ਅਸੀਂ ਇਹਨਾਂ ਦੀਆਂ, ਸਾਡੇ ਆਪਣੇ ਰਾਮਗੜੀਆ ਬਰਾਦਰੀ ਦੀਆਂ ਜਿਹੜੀਆਂ ਮੰਗਾਂ ਸਰਕਾਰ ਕੋਲ ਲੈ ਕੇ, ਸਰਕਾਰ ਕੋਲ ਜਾ ਕੇ ਤੇ ਅਸੀਂ ਜਿਹੜਾ ਵਾ ਉਹ ਉਹ ਪੂਰੀਆਂ ਕਰਾਉਣ ਕਰਾਵਾਂਗੇ। ਸਾਡੇ ਮਾਨਯੋਗ ਸਪੀਕਰ ਸਾਹਿਬ, ਉਹ ਵੀ ਸਾਡੇ ਰਾਮਗੜੀਆ ਸਮਾਜ ਦੇ ਹਨ, ਉਹ ਵੀ ਬੜਾ ਤੇਹ ਕਰਦੇ ਨੇ ਰਾਮਗੜੀਆ ਸਮਾਜ ਦੇ ਨਾਲ। ਉਹਨਾਂ ਦਾ ਵੀ ਸਪੈਸ਼ਲ ਇਹ ਸਾਨੂੰ ਕਹਿ ਕੇ ਭੇਜਿਆ ਕਿ ਰਾਮਗੜੀਆ ਸਮਾਜ ਦਾ ਧੰਨਵਾਦ ਕਰਨਾ। ਨਾਲੇ ਦੂਸਰੀ ਗੱਲ ਹੈ ਵੀ ਇਹਨਾਂ ਦੀਆਂ ਜਿੰਨੀਆਂ ਵੀ ਮੰਗਾਂ, ਜਿੰਨੇ ਵੀ ਕੋਈ ਪ੍ਰੋਬਲਮ ਆ, ਉਹ ਸਾਡੇ ਕੋਲ ਲੈ ਕੇ ਆਉਣੀ ਆ। ਅਸੀਂ ਸਰਕਾਰ ਕੋਲ ਪਹਿਲ ਦੇ ਉੱਤੇ, ਪਹਿਲ ਦੇ ਆਧਾਰ ਦੇ ਉੱਤੇ ਅਸੀਂ ਇਹ ਪੂਰੀਆਂ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਲੰਮੇ ਸਮਾਂ ਦੇ ਬਹੁਤ ਵੱਡੀਆਂ ਵੱਡੀਆਂ ਮੰਗਾਂ ਨੇ ਤੇ ਅੱਜ ਅਸੀਂ ਸਾਡੇ ਗਿਆਨ ਸਿੰਘ ਜੀ ਜਿਹੜੇ ਸਾਡੇ ਪ੍ਰਧਾਨ ਨੇ, ਹੋਰ ਸਾਡੀਆਂ ਮਾਨਯੋਗ ਸ਼ਖਸੀਅਤਾਂ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਦਾਸ ਨੂੰ ਬੁਲਾ ਕੇ, ਆਪਣੇ ਛੋਟੇ ਭਰਾ ਨੂੰ ਬੁਲਾ ਕੇ ਇਹਨਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ, ਕਿਉਂਕਿ ਅਸੀਂ ਇਹਨਾਂ ਦੀਆਂ ਜਿਹੜੀਆਂ ਮੰਗਾਂ ਹੈ ਉਹ ਸਰਕਾਰ ਕੋਲ ਪੂਰਾ ਕਰਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਭ ਸ਼ਰਨਜੀਤ ਸਿੰਘ ਦਾ ਸ਼ਰਨਜੀਤ ਸਿੰਘ ਜੋ ਕਿ ਇਸ ਜਥੇਬੰਦੀ ਨਾਲ ਕਾਫੀ ਚਿਰ ਤੋਂ ਜੁੜਿਆ ਆ, ਕਿਉਂਕਿ ਸੀਨੀਅਰ ਮੀਤ ਪ੍ਰਧਾਨ ਦੀ ਮੇਰੀ ਡਿਊਟੀ ਇਹਨਾਂ ਨੇ ਲਾਈ ਹੋਈ ਆ। ਤੇ ਅੱਜ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹਿੰਦੂ ਸਮਾਜ ਨੂੰ ਵਧਾਈ ਦੇਵਾਂਗਾ, ਅੱਜ ਕ੍ਰਿਸ਼ਨ ਜੀ ਦੀ ਜਨਮ ਅਸ਼ਟਮੀ ਆ। ਉਸ ਤੋਂ ਬਾਅਦ ਸਾਡੀ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਜੋ ਆ, ਉਹਨਾਂ ਦਾ ਵੀ ਜਨਮ ਦਿਨ ਆ, ਉਹਨਾਂ ਨੂੰ ਅੱਜ ਵਧਾਈ ਦਿੰਦੇ ਆ। ਬਾਕੀ ਜੋ ਵੀ ਸਾਡੇ ਸਮਾਜ ਵਾਸਤੇ ਸਾਡੀ ਡਿਊਟੀ ਲੱਗੇਗੀ, ਬੋਰਡ ਬਣਾਇਆ, ਅਸੀਂ ਉਹ ਆਪਣੀ ਤਨ ਮਨ ਧਨ ਨਾਲ ਮਤਲਬ ਕਿ ਨਿਭਾਵਾਂਗੇ।
ਅੱਜ ਪ੍ਰੋਗਰਾਮ ਕੇ
ਅੱਜ ਸਾਨੂੰ ਇਹ ਜੋ ਇਹਨਾਂ ਨੇ ਆਪਣਾ ਸਾਡੀ ਜਥੇਬੰਦੀ ਨੇ ਸਾਨੂੰ ਜਿਹੜੀ ਪਦਵੀਆਂ ਮਿਲੀਆਂ, ਬੋਰਡ ਬੋਰਡ ਮੈਂਬਰ ਬਣਾਇਆ ਜਾਂ ਚੇਅਰਮੈਨ ਬਣਾਇਆ, ਉਹਦੇ ਵਾਸਤੇ ਸਾਨੂੰ ਇਹਨਾਂ ਨੇ ਸਨਮਾਨਿਤ ਕੀਤਾ। ਅਸੀਂ ਇਹਨਾਂ ਦੇ ਬੜੇ ਧੰਨਵਾਦੀ ਹਾਂ। ਸਾਡੇ ਅੱਜ ਪਿਆਰਾ ਸਿੰਘ ਜੀ ਮਠਾਰੂ ਸਾਹਿਬ ਜੇ ਅੱਜ ਇੱਥੇ ਜਿੰਦੇ ਹੁੰਦੇ ਤਾਂ ਬਹੁਤ ਖੁਸ਼ ਹੁੰਦੇ, ਤੇ ਉਹਨਾਂ ਦੀ ਅੱਜ ਸਾਨੂੰ ਉਹਨਾਂ ਦੀ ਘਾਟ ਜੋ ਆ ਉਹ ਮਹਿਸੂਸ ਹੋ ਰਹੀ ਆ।
ਸਰ, ਅ, ਸਮਾਜ ਦੀਆਂ ਜਿਹੜੀਆਂ ਮੁਸ਼ਕਲਾਂ ਕਿਸ ਤਰ੍ਹਾਂ ਹੱਲ ਹੋਣਗੀਆਂ ਜਿਹੜੇ?
ਸਾਡੇ ਸਮਾਜ ਦੇਖੋ, ਸਾਡਾ ਸਮਾਜ ਵਿੱਚ ਜੇ ਪੰਜਾਬ ਨੂੰ ਦੇਖਿਓ, ਮਿਹਨਤਕਸ਼ ਲੋ- ਸਾਡਾ ਸਮਾਜ ਹੈਗਾ, ਮਿਹਨਤ ਕਰਕੇ ਤੇ ਬੜੇ ਬੜੇ ਵੱਡ- ਵੱਡੀਆਂ ਅਹੁਦਿਆਂ ਤੇ ਪਹੁੰਚਿਆ, ਲੇਕਿਨ ਰਾਜਨੀਤੀ ਦੇ ਪੱਖੋਂ ਬੜਾ ਪਛੜਿਆ ਹੋਇਆ ਸੀਗਾ। ਸਾਡੇ ਜੋ ਜਿਹੜੇ ਮਿਹਨਤਕਸ਼ ਲੋਕ ਨੇ, ਉਹਨਾਂ ਵਾਸਤੇ ਜੋ ਵੀ ਸਮਾਜ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ, ਅਸੀਂ ਉਹਦੇ ਵਾਸਤੇ ਸਾਰੇ ਮੈਂਬਰ ਜਿਹੜੇ ਆ ਉਹ ਮਤਲਬ ਕਿ ਆਵਾਜ਼ ਉਠਾਵਾਂਗੇ ਔਰ ਲ- ਕੋਸ਼ਿਸ਼ ਕਰਾਂਗੇ ਵੀ ਅਸੀਂ ਉਹਨਾਂ ਨੂੰ ਉਹ ਸਹੂਲਤਾਂ ਦਵਾਈਏ। ਵੀ ਇਹ ਦੇਖੋ, ਜਿਹੜੀ ਸਾਡੀ ਪਾਰਟੀ ਆ, ਉਹਨੇ ਜੇ ਸਾਨੂੰ ਇਸ ਚੀਜ਼ 'ਤੇ ਨਵਾਜਿਆ ਤੇ ਅਸੀਂ ਮਤਲਬ ਕਿ ਉਸ ਸਾਡਾ ਸਾਥ ਦਿਓ ਤਾਂ ਕਿ ਅਸੀਂ ਬੜੀ ਮਤਲਬ ਕਿ ਸ਼ਿੱਦਤ ਨਾਲ ਮਤਲਬ ਕਿ ਸੇਵਾ ਕਰ ਸਕੀਏ।
ਇਹ ਪ੍ਰੋਗਰਾਮ ਦਾ ਦੱਸ ਦਿਓ।
ਹਾਂਜੀ ਹਾਂਜੀ ਹਾਂਜੀ।
ਮੈਂ ਸਤਨਾਮ ਸਿੰਘ ਮਥਾੜੂ, ਆਮ ਆਦਮੀ ਪਾਰਟੀ ਵੱਲੋਂ ਮੈਨੂੰ ਭਗਵੰਤ ਮਾਨ ਜੀ ਵੱਲੋਂ ਰਾਮਗੜੀਆ ਵੈਲਫੇਅਰ ਬੋਰਡ ਜੋ ਪੰਜਾਬ ਸਰਕਾਰ ਵੱਲੋਂ ਪੱਚੀ ਮਾਰਚ ਨੂੰ ਦੁਬਾਰਾ ਸ਼ੁਰੂ ਕੀਤਾ ਗਿਆ, ਉਸ ਵਿੱਚ ਮੈਂਬਰ ਲਗਾਇਆ ਗਿਆ ਹੈ ਤੇ ਮੈਂ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਮੀਡੀਆ ਇੰਚਾਰਜ ਵੀ ਹਾਂ ਤੇ ਮੈਂ ਮਾਨ ਸਾਹਿਬ ਦਾ ਧੰਨਵਾਦ ਕਰਦਾ ਤੇ ਉੱਥੇ ਹੀ ਆਲ ਇੰਡੀਆ ਜੱਸਾ ਸਿੰਘ ਰਾਮਗੜੀਆ ਫੈਡਰੇਸ਼ਨ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਸਾਨੂੰ ਇੱਥੇ ਬੁਲਾ ਕੇ ਸਾਨੂੰ ਮਾਨ ਸਨਮਾਨ ਦਿੱਤਾ ਹੈ। ਤੇ ਅਸੀਂ ਵੀ ਸਾਰੇ ਚੇਅਰਪਰਸਨ ਜੀ ਦੇ ਰਹਿਨੁਮਾਈ ਤੇ ਅਗਵਾਈ ਹੇਠ ਅਸੀਂ ਇਹਨਾਂ ਨਾਲ ਵਾਅਦਾ ਕਰਦੇ ਹਾਂ ਕਿ ਜੋ ਸਾਡੇ ਰਾਮਗੜੀਆ ਸਮਾਜ ਦੀਆਂ ਮੰਗਾਂ ਪਿਛਲੀਆਂ ਸਰਕਾਰਾਂ ਵੇਲੇ ਵੀ ਸਨ ਤੇ ਉਹ ਕਿਸੇ ਤਰ੍ਹਾਂ ਅਣਗੌਲੀਆਂ ਰਹਿ ਗਈਆਂ, ਅਸੀਂ ਉਹ ਸਾਰੀਆਂ ਮੰਗਾਂ ਇਹਨਾਂ ਦੀਆਂ ਇਹਨਾਂ ਕੋਲੋਂ ਅਸੀਂ ਲਵਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ, ਸਾਡੀ ਪੁਰਜੋਰ ਕੋਸ਼ਿਸ਼ ਰਹੇਗੀ ਕਿ ਸਾਰੀਆਂ ਮੰਗਾਂ ਅਸੀਂ ਸਰਕਾਰ ਤੋਂ ਹੱਲ ਕਰਵਾਈਏ। ਇਹਨਾਂ ਦੀ ਸਮਾਜ ਕਿਰਤੀ ਸਮਾਜ ਹੈ ਤੇ ਸਰਕਾਰ ਵੱਲੋਂ ਬਹੁਤ ਜ਼ਿਆਦਾ ਸਹੂਲਤਾਂ ਬੈਕਵਰਡ ਕਲਾਸਿਸ ਦੇ ਤਹਿਤ ਵੀ ਸਾਡੇ ਕਿਰਤੀ ਸਮਾਜ ਨੂੰ ਦਿੱਤੀਆਂ ਜਾਂਦੀਆਂ, ਬੈਕ ਫਿੰਕੋ ਦੇ ਤਹਿਤ ਵੀ ਦਿੱਤੀਆਂ ਜਾਂਦੀਆਂ ਤੇ ਜੋ ਅੱਜ ਵੀ ਸਰਕਾਰ ਵੱਲੋਂ ਜਾਰੀ ਹਨ। ਤੇ ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਤੇ ਉਹ ਸਾਰੀਆਂ ਸਕੀਮਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਘਰ ਘਰ ਤੱਕ ਪਹੁੰਚਾਈਆਂ ਜਾਣ। ਜਿਹੜੇ ਸਾਡੇ ਕਿਰਤੀ ਸਮਾਜ ਦੇ ਬਾਸ਼ਿੰਦੇ ਇਸ ਸਕੀਮਾਂ ਤੋਂ ਅਣਗੌਲੇ ਹਨ, ਉਹਨਾਂ ਨੂੰ ਵੀ ਇਸ ਸਕੀਮਾਂ ਦਾ ਲਾਭ ਦਿੱਤਾ ਜਾਵੇ ਤੇ ਬਾਕੀ ਸਾਡੇ ਰਾਮਗੜੀਆ ਸਮਾਜ ਦੀਆਂ ਜੋ ਮੰਗਾਂ ਹੋਣਗੀਆਂ, ਅਸੀਂ ਬਹੁਤ ਜਲਦੀ ਹੱਲ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।
ਸੱਤਰ ਆਲ ਇੰਡੀਆ ਜੱਸਾ ਸਿੰਘ ਰਾਮਗੜੀਆ ਫੈਡਰੇਸ਼ਨ ਅੰਮ੍ਰਿਤਸਰ ਦਾ ਜਨਰਲ ਸੈਕਟਰੀ ਹਾਂ। ਪੰਜਾਬ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਬੀਸੀ ਨੈਕਸਟ ਜੋ ਹੋਰ ਕਲਾਸਾਂ ਦਾ ਸਾਰਿਆਂ ਵਾਸਤੇ ਜੋ ਇਹ ਚੇਅਰਮੈਨ ਪਰਸਨ ਬਣਾਏ ਨੇ, ਜੋ ਬੋਰਡ ਕਰਦੇ ਆਏ ਆ, ਜੋ ਇਹਨਾਂ ਨੇ ਬਹੁਤ ਵਧੀਆ ਅੱਜ ਤੱਕ ਜੋ ਕਾਰਜਕਾਰੀ ਆ ਉਹ ਬਹੁਤ ਸੋਹਣੀ ਕੀਤੀ ਆ। ਸੋ ਇਸ ਕਰਕੇ ਵਾਹਿ ਅਸੀਂ ਮੈਂ।
ਰਜਿੰਦਰ, ਇੱਕ ਹੱਥ ਉੱਪਰ ਕਰਕੇ ਦੱਸ। ਰਜਿੰਦਰ।
ਚਲੋ। ਹੂੰ ਸੋਖੀ ਸਾਹਿਬ ਨੌਜਵਾਨ ਦੇ ਭਾਈ।
ਰੁਕ ਜਾ ਯਾਰ।
ਮੇਰਾ ਨਾਮ ਗਿਆਨ ਸਿੰਘ ਸੱਗੂ, ਮੈਂ ਆਲ ਇੰਡੀਆ ਸਰਦਾਰ ਜੱਸਾ ਸਿੰਘ ਰਾਮਗੜੀਆ ਫੈਡਰੇਸ਼ਨ ਦਾ ਪ੍ਰਧਾਨ ਹਾਂ। ਅੱਜ ਦਾ ਇਹ ਸਨਮਾਨ ਸਮਾਰੋਹ ਆਲ ਇੰਡੀਆ ਸਰਦਾਰ ਜੱਸਾ ਸਿੰਘ ਰਾਮਗੜੀਆ ਫੈਡਰੇਸ਼ਨ ਵੱਲੋਂ ਜਿਹੜੇ ਪੰਜਾਬ ਸਰਕਾਰ ਵੱਲੋਂ ਰਾਮਗੜੀਆ ਵੈਲਫੇਅਰ ਬੋਰਡ ਬਣਾਇਆ ਗਿਆ, ਉਹਨਾਂ ਦੇ ਜਿਹੜੇ ਚੇਅਰਮੈਨ ਸਾਹਿਬ ਤੇ ਮੈਂਬਰ ਸਾਹਿਬਾਨ ਦਾ ਸਵਾਗਤ ਕਰਨ ਵਾਸਤੇ, ਉਹਨਾਂ ਦਾ ਸਨਮਾਨ ਕਰਨ ਵਾਸਤੇ ਅਸੀਂ ਕੀਤਾ। ਔਰ ਮੈਂ ਆਸ ਕਰਦਾ ਕਿ ਇਹ ਜਿਹੜਾ ਬੋਰਡ ਹੈ, ਰਾਮਗੜੀਆ ਸਮਾਜ ਜਾਂ ਹੋਰ ਵੀ ਜਿਹੜੇ ਸਮਾਜ ਦੇ ਦੱਬੇ ਕੁਚਲੇ ਲੋਕ ਹਨ, ਲੋੜਵੰਦ ਲੋਕ ਹਨ, ਉਹਨਾਂ ਦੀ ਬਿਹਤਰੀ ਵਾਸਤੇ ਕੰਮ ਕਰੇਗਾ। ਜਿੱਦਾਂ ਸਾਡੀ ਬਰਾਦਰੀ 'ਚ ਬਹੁਤ ਸਾਰੇ ਸਨਅਤਕਾਰ ਹਨ, ਉਹਨਾਂ ਦੀਆਂ ਪ੍ਰੋਬਲਮਸ ਨੂੰ ਵੀ ਇਹ ਬੋਰਡ ਸੋਲਵ ਕਰਾਏਗਾ। ਹੋਰ ਵੀ ਜਿਹੜੀਆਂ ਪ੍ਰੋਬਲਮਸ ਹਨ, ਉਹ ਇਹ ਬੋਰਡ ਜਿਹੜਾ ਸਰਕਾਰ ਦੇ ਧਿਆਨ 'ਚ ਉਹਨਾਂ ਦੀਆਂ ਮੁਸ਼ਕਲਾਂ ਲਿਆ ਕੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਸੋਲਵ ਕਰਾਏਗਾ। ਮੈਂ ਪੰਜਾਬ ਸਰਕਾਰ ਦਾ ਵੀ ਬੜਾ ਧੰਨਵਾਦੀ ਹਾਂ ਔਰ ਇਸ ਗੱਲ ਦਾ ਵੀ ਧੰਨਵਾਦੀ ਹਾਂ ਕਿ ਜਿਹੜੇ ਮੈਂਬਰ ਸਾਹਿਬਾਨ ਔਰ ਚੇਅਰਮੈਨ ਸਾਹਿਬਾਨ ਦਿੱਤੇ ਨੇ, ਬਹੁਤ ਹੀ ਇਮਾਨਦਾਰ, ਬਹੁਤ ਅੱਛੇ, ਬਹੁਤ ਇੰਟੈਲੀਜੈਂਟ ਔਰ ਬਹੁਤ ਪੁਰਾਣੇ ਔਰ ਤਜਰਬੇਕਾਰ ਹਨ। ਇਸ ਲਈ ਮੈਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦਾ, ਆਸ ਕਰਦਾ ਇਹ ਬੋਰਡ ਜਿਹੜਾ ਸਮਾਜ ਦੀ ਭਲਾਈ ਵਾਸਤੇ ਕੰਮ ਕਰੇਗਾ।
ਕੀ ਲੱਗਦਾ ਕਿ ਰਾਮਗੜੀਆ ਸਮਾਜ ਦਾ ਜਿਹੜਾ ਬੋਰਡ ਬਣਿਆ ਆ, ਕਿ ਰਾਮਗੜੀਆ ਸਮਾਜ ਦੀਆਂ ਮੁਸ਼ਕਲਾਂ ਜ- ਜਿਹੜੀਆਂ ਆ ਉਹ ਹੱਲ ਹੋ ਜਾਣਗੀਆਂ?
ਹਾਂਜੀ, ਵੇਖੋ ਜੀ, ਇਹ ਟਾਈਮ ਦੇਣਾ ਚਾਹੀਦਾ ਨਾ, ਜੇ ਬਣਿਆ ਆ। ਆਸ ਕਰਦੇ ਹਾਂ ਕਿ ਇਹ ਵੀ ਬਹੁਤ ਵੈਸੇ ਵੀ ਬੜੇ ਐਂਕਸ਼ੀਅਸ ਨੇ ਸ਼ੁਰੂ ਤੋਂ ਹੀ। ਮੈਂ ਜਿਹੜੇ ਚੇਅਰਮੈਨ ਸਾਹਿਬ ਨੂੰ, ਮੈਂਬਰ ਸਾਹਿਬ ਆਪਣਾ ਸ਼ਰਨਜੀਤ ਸਿੰਘ ਹਰਾਂ ਨੂੰ ਪਿਛਲੇ ਪੱਚੀ ਤੀਹ ਪੈਂਤੀ ਸਾਲ ਤੋਂ ਜਾਣਦਾ, ਤੇ ਵੈਸੇ ਵੀ ਲੱਗੇ ਰਹਿੰਦੇ ਨੇ। ਜਦੋਂ ਚੇਅਰਮੈਨ ਨਹੀਂ ਸੀ, ਉਦੋਂ ਵੀ ਲੋਕਾਂ ਦੀਆਂ ਮੁਸ਼ਕਲਾਂ ਕਿਸੇ ਦੀ ਸਰਕਾਰ ਹੋਵੇ ਧਿਆਨ 'ਚ ਲਿਆਉਂਦੇ ਹੀ ਰਹਿੰਦੇ ਨੇ। ਔਰ ਜਿਹੜਾ ਬੰਦਾ ਬਿਨਾਂ ਤਾਕਤ 'ਚ ਰਹਿੰਦਿਆਂ ਵੀ ਲੋਕਾਂ ਦੀਆਂ ਮੁਸ਼ਕਲਾਂ ਸਰਕਾਰ ਦੇ ਧਿਆਨ 'ਚ ਲਿਆਉਂਦਾ, ਹੁਣ ਤਾਂ ਤਾਕਤ ਮਿਲੀ, ਹੁਣ ਤੇ ਇਹਨੂੰ ਮੁਸ਼ਕਲਾਂ ਧਿਆਨ 'ਚ ਕੀ, ਹੁਣ ਤੇ ਆਪ ਰਿਮੂਵ ਕਰਨ ਕਰਨਗੇ ਜਿਹੜੀਆਂ ਗ੍ਰੀਵੈਂਸਸ ਲੋਕਾਂ ਦੀਆਂ ਹੈਗੀਆਂ। ਇੱਕ ਸਾਲ ਪਿਆ ਅਜੇ, ਪੇਪਰਾਂ ਦੇ ਲਾਗੇ ਜਾ ਕੇ ਵੀ ਕਿਤਾਬਾਂ ਪੜ੍ਹਦੀ ਹੈ ਤੇ ਫਿਰ ਵੀ ਫਸਟ ਡਿਵੀਜ਼ਨ ਆ ਜਾਂਦੀ ਹੈ। ਅਜੇ ਡੇਢ ਸਾਲ ਪਿਆ, ਗੌਰਮੈਂਟ ਬਹੁਤ ਕੁਝ ਕਰ ਸਕਦੀ ਹੈ ਅਗਰ ਕਰਨਾ।
ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਠੇਕੇਦਾਰ ਗੁਰਦਿਆਲ ਸਿੰਘ ਵਿਰਦੀ ਹੈ।
ਆ ਜਿਹੜਾ ਸਨਮਾਨ ਸਮਾਰੋਹ ਕਰਾਇਆ ਜਾ ਰਿਹਾ, ਕੀ ਕਹਿਣਾ?
ਮੈਂ ਹਾਂ ਹਾਂ ਇਹਦੇ ਵਿੱਚ ਅਸੀਂ ਬਿਲਕੁਲ ਚੜ੍ਹ ਕੇ ਵੱਧ ਕੇ ਇਹ ਜਿਹੜਾ ਵੀ ਗੇਟ ਅਸਾਂ ਬਣਾਇਆ ਵਾ, ਇਹਦੇ ਵਿੱਚ ਸਾਡੇ ਜਿਹੜੇ ਵੀ ਪਤਵੰਤੇ ਹੈ, ਉਹਨਾਂ ਦੇ ਨਾਲ ਮੈਂ ਵੀ ਇੱਕ ਬੜਾ ਮੁੱਖ ਪੈਰੋਕਾਰ ਆ। ਸਾਡੀ ਅੱਜ ਲੋੜ ਇੱਥੋਂ ਨਿਕਲੀ ਉਪਜੀ ਆ ਵੀ ਜਿਹੜਾ ਵੀ ਰਾਮਗੜੀਆ ਜਥੇਬੰਦੀ ਦੀਆਂ ਕੁਛ ਮੁਸ਼ਕਲਾਂ ਨੇ, ਉਹਦੇ ਵਾਸਤੇ ਸਾਨੂੰ ਇੱਕ ਜਗ੍ਹਾ ਚਾਹੀਦੀ ਆ, ਘੱਟੋ ਘੱਟ ਦੋ ਤਿੰਨ ਹਜ਼ਾਰ ਜਗ੍ਹਾ ਹੋਵੇ। ਜਗ੍ਹਾ ਤੋਂ ਬਗੈਰ ਸਾਡੇ ਕੰਮ ਜਿਹੜੇ ਆ ਬਹੁਤ ਅਧੂਰੇ ਨੇ। ਕੁਛ ਆਮ ਸਮਾਜ ਸੇਵੀ ਕੰਮਾਂ ਵਾਸਤੇ, ਜਿਵੇਂ ਬਿਰਧ ਆਸ਼ਰਮ ਵਾਸਤੇ, ਬਿਰਧ ਜਨਾਨੀਆਂ ਵਾਸਤੇ, ਹੋਰ ਬਹੁਤ ਸਾਰੇ ਨਿੱਕੇ ਨਿੱਕੇ ਕੰਮ ਨੇ ਜਿਹੜੇ ਬਿਰਧ ਦੂਜੇ ਗਰੀਬ ਬੱਚਿਆਂ ਲਈ, ਜਿਹੜਾ ਕਿ ਸਾਡੇ ਲਈ ਇੱਕ ਪੁਆਇੰਟ ਬਣਾਉਣਾ ਆਹ ਚਾਹੁੰਦੇ ਆ, ਸਾਨੂੰ ਉਹਦੇ ਲਈ ਜਗ੍ਹਾ ਚਾਹੀਦੀ ਆ। ਉਹ ਅਸੀਂ ਭਗਵਾਨ ਮਾਨ ਜੀ ਕੋਲ ਇਹ ਮੰਗ ਕਰਦੇ ਆ ਕਿ ਸਾਨੂੰ ਜਗ੍ਹਾ ਦਿੱਤੀ ਜਾਵੇ।